ਹੈਲੋ ਦੋਸਤੋ ਦੋਸਤੋ ਅੱਜ ਆਪਾਂ ਕਿਤਾਬ ਪੜ੍ਹਾਂਗੇ Rich Dad and Rich Dad Poor Dad, ਜੋ ਲਿਖੀ ਹੈ Rabert t kioski ਨੇ। ਦੋਸਤੋ, ਤੁਸੀਂ YouTube 'ਤੇ ਬਹੁਤ ਵੀਡੀਓ ਦੇਖੀਆਂ ਹੋਣੀਆਂ ਰਿਚ ਡੈਡ ਅਤੇ ਪੂਅਰ ਡੈਡ ਦੇ ਅਕੋਰਡਿੰਗ ਪਾਈਆਂ ਹੋਈਆਂ, ਜਿਨ੍ਹਾਂ ਦੇ ਵਿੱਚ ਉਹ ਸਿਰਫ ਚੋਣਵੀਆਂ ਗੱਲਾਂ ਹੀ ਦੱਸਦੇ ਨੇ, ਅਤੇ ਆਪਾਂ ਇਸ ਨੂੰ ਪੂਰੀ ਏ ਟੂ ਜ਼ੈਡ ਪੜ੍ਹਾਂਗੇ, ਪੜ੍ਹ ਕੇ ਆਪਾਂ ਤੁਹਾਡੇ ਰੂਬਰੂ ਕਰਾਂਗੇ। ਅਤੇ ਅੱਜ ਆਪਾਂ ਕੁਛ ਪੇਜ ਇਹਦੇ ਪੜ੍ਹਾਂਗੇ। ਹਰ ਰੋਜ਼ ਕੋਈ ਕੋਸ਼ਿਸ਼ ਕਰਾਂਗੇ ਥੋੜ੍ਹੇ ਪੇਜ ਪੜ੍ਹ ਕੇ ਤੁਹਾਡੇ ਤੱਕ ਪਹੁੰਚਾਉਣ ਦੇ। ਸੋ ਤੁਸੀਂ ਕਿਰਪਾ ਕਰਨੀ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਨਾਲ ਦੀ ਨਾਲ ਸੁਝਾਅ ਵੀ ਦੇਣਾ ਅਤੇ ਹੋਰ ਬਿਹਤਰ ਕੀ ਕਰ ਸਕਦੇ ਹਾਂ ਅਸੀਂ। ਚਲੋ ਆਓ ਹੁਣ ਆਪਾਂ ਇਸ ਨੂੰ ਪੜ੍ਹਦੇ ਹਾਂ। ਲਓ, ਪਹਿਲਾਂ ਆਪਾਂ ਅੱਜ ਪੜ੍ਹਾਂਗੇ ਇਹਦਾ ਮੁੱਖ ਬੰਦ। ਮੁੱਖ ਬੰਦ ਤੋਂ ਸ਼ੁਰੂ ਕਰਾਂਗੇ ਆਪਾਂ। ਮੁੱਖ ਬੰਦ ਤੋਂ ਸ਼ੁਰੂ ਕਰੀਏ। ਇਸ ਦੀ ਬਹੁਤ ਲੋੜ ਹੈ। ਇਸ ਦਾ ਟਾਈਟਲ ਹੈ ਇਸ ਦੀ ਬਹੁਤ ਲੋੜ ਹੈ। ਕੀ ਸਕੂਲ ਬੱਚਿਆਂ ਨੂੰ ਅਮਲੀ ਜ਼ਿੰਦਗੀ ਜਿਉਣ ਲਈ ਤਿਆਰ ਕਰਦਾ ਹੈ? ਮੇਰੇ ਮੰਮੀ ਡੈਡੀ ਕਹਿੰਦੇ ਸਨ, ਮਿਹਨਤ ਨਾਲ ਪੜ੍ਹੋ ਅਤੇ ਚੰਗੇ ਨੰਬਰ ਲਿਆਓ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਇੱਕ ਵਧੀਆ ਤਨਖਾਹ ਵਾਲੀ ਨੌਕਰੀ ਮਿਲ ਜਾਵੇਗੀ। ਉਹਨਾਂ ਦੀ ਜ਼ਿੰਦਗੀ ਦਾ ਟੀਚਾ ਇਹ ਸੀ ਕਿ ਮੇਰੀ ਵੱਡੀ ਭੈਣ ਅਤੇ ਮੇਰੀ ਕਾਲਜ ਦੀ ਪੜ੍ਹਾਈ ਪੂਰੀ ਹੋ ਜਾਵੇ। ਉਹਨਾਂ ਦਾ ਮੰਨਣਾ ਸੀ ਕਿ ਜੇਕਰ ਖਾਲ ਜੇਕਰ ਕਾਲਜ ਦੀ ਪੜ੍ਹਾਈ ਮੁਕੰਮਲ ਹੋ ਗਈ ਤਾਂ ਅਸੀਂ ਜ਼ਿੰਦਗੀ 'ਚ ਜ਼ਿਆਦਾ ਸਫਲ ਹੋ ਸਕਾਂਗੇ। ਮੈਂ ਫਲੋਰੀਡਾ ਸਟੇਟ ਯੂਨੀਵਰਸਿਟੀ 'ਚ ਅਕਾਊਂਟਿੰਗ ਅੰਦਰ ਆਨਰਸ ਦੇ ਨਾਲ ਗ੍ਰੈਜੂਏਟ ਹੋਈ ਅਤੇ ਆਪਣੀ ਕਲਾਸ ਕਲਾਸ 'ਚ ਬੜੇ ਉੱਚੇ ਸਥਾਨ 'ਤੇ ਮੇਰਾ ਨੰਬਰ ਰਿਹਾ। ਜਦੋਂ ਮੈਂ ਉੱਨੀ ਸੌ ਛਿਹੱਤਰ ਵਿੱਚ ਆਪਣਾ ਡਿਪਲੋਮਾ ਹਾਸਲ ਕੀਤਾ ਤਾਂ ਮੇਰੇ ਮੰਮੀ ਡੈਡੀ ਦਾ ਟੀਚਾ ਮੁਕੰਮਲ ਹੋ ਗਿਆ। ਇਹ ਉਹਨਾਂ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਪ੍ਰਾਪਤੀ ਸੀ। ਮਾਸਟਰ ਪਲਾਨ ਦੇ ਮੁਤਾਬਿਕ ਮੈਨੂੰ ਇੱਕ ਬਿਗ ਏਟ ਅਕਾਊਂਟਿੰਗ ਫਰਮ 'ਚ ਨੌਕਰੀ ਮਿਲ ਗਈ। ਹੁਣ ਮੈਨੂੰ ਆਸ ਸੀ ਕਿ ਇੱਕ ਲੰਮੇ ਕੈਰੀਅਰ ਅਤੇ ਘੱਟ ਉਮਰ 'ਚ ਰਿਟਾਇਰਮੈਂਟ ਦੀ। ਮੇਰੀ ਮੇਰੇ ਪਤੀ ਮਾਈਕਲ ਵੀ ਇਸੇ ਤਰ੍ਹਾਂ ਇਸੇ ਰਾਹ ਉੱਤੇ ਚੱਲੇ ਸਨ। ਅਸੀਂ ਦੋਵੇਂ ਹੀ ਬੜੇ ਮਿਹਨਤੀ ਪਰਿਵਾਰਾਂ ਤੋਂ ਆਏ ਸਾਂ, ਜਿਹੜੇ ਬਹੁਤੇ ਅਮੀਰ ਨਹੀਂ ਸਨ। ਮਾਈਕਲ ਨੇ ਆਨਰਸ ਨਾਲ ਗ੍ਰੈਜੂਏਸ਼ਨ ਕੀਤੀ ਸੀ, ਇੱਕ ਵਾਰ ਹੀ ਨਹੀਂ ਬਲਕਿ ਦੋ ਵਾਰੀ। ਪਹਿਲੀ ਵਾਰ ਇੰਜੀਨੀਅਰ ਤੇ ਦੇ ਤੌਰ 'ਤੇ ਅਤੇ ਫਿਰ ਲਾਅ ਸਕੂਲ ਤੋਂ। ਉਹਨਾਂ ਨੂੰ ਛੇਤੀ ਹੀ ਪੇਟੈਂਟ ਲਾਅ 'ਚ ਮੁਹਾਰਤ ਰੱਖਣ ਵਾਲੀ ਵਾਸ਼ਿੰਗਟਨ ਡੀ ਸੀ ਦੀ ਇੱਕ ਪ੍ਰਸਿੱਧ ਫਰਮ 'ਚ ਨੌਕਰੀ ਮਿਲ ਗਈ ਅਤੇ ਇੰਜ ਉਹਨਾਂ ਦਾ ਭਵਿੱਖ ਵੀ ਸੁਨਹਿਰਾ ਲੱਗ ਲੱਗ ਰਿਹਾ ਸੀ। ਉਹਨਾਂ ਦੇ ਕੈਰੀਅਰ ਦਾ ਨਕਸ਼ਾ ਸਪੱਸ਼ਟ ਤੇ ਇਹ ਗੱਲ ਪੱਕੀ ਸੀ ਕਿ ਉਹ ਵੀ ਛੇਤੀ ਰਿਟਾਇਰ ਹੋ ਸਕਦੇ ਹਨ।
ਹਾਲਾਂਕਿ ਹਾਲਾਂਕਿ ਅਸੀਂ ਦੋਵੇਂ ਹੀ ਆਪਣੇ-ਆਪਣੇ ਕੈਰੀਅਰ ਵਿੱਚ ਸਫਲ ਰਹੇ, ਪਰ ਅਸੀਂ ਜਿਵੇਂ ਸੋਚਦੇ ਸੀ, ਸਾਡੇ ਨਾਲ ਉਂਝ ਨਹੀਂ ਹੋਇਆ। ਅਸੀਂ ਕਈ ਵਾਰ ਨੌਕਰੀਆਂ ਬਦਲੀਆਂ, ਹਾਲਾਂਕਿ ਹਰ ਵਾਰ ਨੌਕਰੀ ਬਦਲਣ ਦੇ ਕਾਰਨ ਠੀਕ ਠੀਕ ਸਨ, ਪਰ ਪਰ ਸਾਡੇ ਵਾਸਤੇ ਕਿਸੇ ਨੇ ਵੀ ਪੈਨਸ਼ਨ ਯੋਜਨਾ 'ਚ ਨਿਵੇਸ਼ ਨਹੀਂ ਕੀਤਾ। ਸਾਡੇ ਰਿਟਾਇਰਮੈਂਟ ਫੰਡ ਸਾਡੇ ਆਪਣੇ ਲਾਏ ਹੋਏ ਪੈਸਿਆਂ ਨਾਲ ਹੀ ਵਧ ਰਹੇ ਸਨ। ਸਾਡਾ ਵਿਆਹ ਬੜਾ ਸਫਲ ਰਿਹਾ ਤੇ ਸਾਡੇ ਤਿੰਨ ਬੱਚੇ ਵੀ ਹਨ। ਉਨ੍ਹਾਂ 'ਚੋਂ ਦੋ ਕਾਲਜ ਵਿੱਚ ਤੇ ਦੋ ਤੀਜਾ ਅਤੇ ਹਾਈ ਸਕੂਲ ਵਿੱਚ ਗਿਆ। ਹਜੇ ਤੀਜਾ ਹਾਈ ਸਕੂਲ ਵਿੱਚ ਗਿਆ ਹੀ ਹੈ। ਅਸੀਂ ਆਪਣੇ ਬੱਚਿਆਂ ਨੂੰ ਸਭ ਤੋਂ ਵਧੀਆ ਸਿੱਖਿਆ ਦਿਲਾਉਣ ਖਾਤਰ ਕਾਫ਼ੀ ਪੈਸਾ ਲਾਇਆ। ਉੱਨੀ ਸੌ ਛਿਆਨਵੇਂ 'ਚ ਇੱਕ ਦਿਨ ਮੇਰਾ ਬੇਟਾ ਸਕੂਲੋਂ ਘਰ ਮੁੜਿਆ। ਸਕੂਲ ਨਾਲ ਉਸ ਦਾ ਮੋਹ ਭੰਗ ਸਕੂਲ ਨਾਲ ਉਸ ਦਾ ਮੋਹ ਭੰਗ ਹੋ ਗਿਆ। ਉਹ ਪੜ੍ਹਾਈ ਤੋਂ ਉਕਤਾ ਗਿਆ ਸੀ। "ਮੈਂ ਉਨ੍ਹਾਂ ਵਿਸ਼ਿਆਂ ਨੂੰ ਪੜ੍ਹਨ 'ਚ ਇਤਨਾ ਜ਼ਿਆਦਾ ਸਮਾਂ ਕਿਉਂ ਬਰਬਾਦ ਕਰਾਂ, ਜਿਹੜੇ ਅਸਲ ਜ਼ਿੰਦਗੀ 'ਚ ਮੇਰੇ ਕਦੇ ਵੀ ਕੰਮ ਨਹੀਂ ਆਉਣਗੇ?" ਉਸ ਨੇ ਵਿਰੋਧ ਕੀਤਾ। ਬਿਨਾਂ ਸੋਚੇ-ਵਿਚਾਰੇ ਹੀ ਮੈਂ ਉਸ ਨੂੰ ਜਵਾਬ ਦਿੱਤਾ, "ਕਿਉਂਕਿ ਜੇਕਰ ਤੁਹਾਨੂੰ ਚੰਗੇ ਨੰਬਰ ਪ੍ਰਾਪਤ ਨਹੀਂ ਹੋ ਸਕੇ ਤਾਂ ਤੁਸੀਂ ਕਦੇ ਵੀ ਕਾਲਜ ਨਹੀਂ ਜਾ ਸਕੋਗੇ।" "ਚਾਹੇ ਮੈਂ ਕਾਲਜ ਜਾਵਾਂ ਜਾਂ ਨਾ ਜਾਵਾਂ," ਉਸ ਨੇ ਜਵਾਬ ਦਿੱਤਾ, "ਮੈਂ ਅਮੀਰ ਬਣ ਕੇ ਦਿਖਾਵਾਂਗਾ।" "ਜੇਕਰ ਤੁਸੀਂ ਗ੍ਰੈਜੂਏਟ ਨਹੀਂ ਹੋਏ ਤਾਂ ਤੁਹਾਨੂੰ ਕੋਈ ਚੰਗੀ ਨੌਕਰੀ ਨਹੀਂ ਮਿਲਣੀ।" ਮੈਂ ਇੱਕ ਮਾਂ ਵਾਂਗ ਫ਼ਿਕਰਮੰਦ ਤੇ ਭੈ-ਭੀਤ ਹੋ ਕੇ ਕਿਹਾ। "ਬਗੈਰ ਚੰਗੀ ਨੌਕਰੀ ਦੇ ਤੂੰ ਕਿਵੇਂ ਅਮੀਰ ਦੇ ਅਮੀਰ ਬਣਨ ਦੇ ਸੁਪਨੇ ਦੇਖ ਸਕਦਾ ਹੈਂ?" ਮੇਰੇ ਬੇਟੇ ਨੇ ਮੁਸਕਰਾਉਂਦਿਆਂ ਆਪਣੇ ਸਿਰ ਨੂੰ ਨੀਰਸ ਜਿਹੇ ਅੰਦਾਜ਼ ਨਾਲ ਹਿਲਾਇਆ। ਅਸੀਂ ਇਹ ਚਰਚਾ ਪਹਿਲਾਂ ਵੀ ਕਈ ਵਾਰ ਕਰ ਚੁੱਕੇ ਸੀ। ਉਸ ਨੇ ਆਪਣੇ ਸਿਰ ਨੂੰ ਝੁਕਾਇਆ ਤੇ ਆਪਣੀਆਂ ਅੱਖਾਂ ਘੁਮਾਉਣ ਲੱਗਾ। ਮੇਰੀ ਸਿਆਣਪ ਭਰੀ ਸਲਾਹ ਇੱਕ ਵਾਰੀ ਫੇਰ ਉਸ ਦੇ ਕੰਨਾਂ ਰਾਹੀਂ ਅੰਦਰ ਨਹੀਂ ਜਾ ਸਕੀ। ਹਾਲਾਂਕਿ ਉਹ ਸਮਾਰਟ ਤੇ ਪ੍ਰਬਲ ਇੱਛਾ ਸ਼ਕਤੀ ਵਾਲਾ ਨੌਜਵਾਨ ਸੀ, ਪਰ ਇਸ ਦੇ ਨਾਲ ਉਹ ਨਿਰਮਲ ਤੇ ਸਲੀਕੇ ਵਾਲਾ ਸੀ। ਮੰਮੀ ਉਸ ਨੇ ਬੋਲਣਾ ਸ਼ੁਰੂ ਕੀਤਾ, ਤੇ ਭਾਸ਼ਣ ਸੁਣਨ ਦੀ ਵਾਰੀ ਹੁਣ ਮੇਰੀ ਸੀ। "ਵਕਤ ਦੇ ਨਾਲ ਚੱਲੋ। ਆਪਣੇ ਚਾਰੇ ਪਾਸੇ ਦੇਖੋ। ਸਭ ਤੋਂ ਅਮੀਰ ਲੋਕ ਆਪਣੀ ਸਿੱਖਿਆ ਦੇ ਕਾਰਨ ਇਤਨੇ ਅਮੀਰ ਨਹੀਂ ਬਣੇ ਹਨ। ਮਾਈਕਲ ਜਾਰਡਨ ਤੇ ਮੈਡੋਨਾ ਨੂੰ ਦੇਖੋ। ਇੱਥੋਂ ਤੱਕ ਕਿ ਆਪਣੀ ਹਾਰਵਰਡ ਦੀ ਸਿੱਖਿਆ ਨੂੰ ਚੋਂ ਹੀ ਛੱਡ ਦੇ ਸਿੱਖਿਆ ਨੂੰ ਵਿੱਚੋਂ ਹੀ ਛੱਡ ਦੇਣ ਵਾਲੇ ਬਿਲ ਗੇਟਸ ਨੇ ਮਾਈਕਰੋਸਾਫ਼ਟ ਕਾਇਮ ਕੀਤਾ। ਅੱਜ ਉਹ ਅਮਰੀਕਾ ਦਾ ਸਭ ਤੋਂ ਅਮੀਰ ਵਿਅਕਤੀ ਹੈ ਤੇ ਅਜੇ ਉਸ ਦੀ ਉਮਰ ਵੀ ਤੀਹ ਤੋਂ ਚਾਲੀ ਵਰ੍ਹਿਆਂ ਦੇ ਵਿਚਕਾਰ ਹੀ ਹੈ। ਉਸ ਬੇਸਬਾਲ ਪਿਚਰ ਦੇ ਬਾਰੇ ਵੀ ਤੁਸੀਂ ਸੁਣਿਆ ਹੀ ਹੋਵੇਗਾ, ਜਿਹੜਾ ਹਰ ਸਾਲ ਚਾਲੀ ਲੱਖ ਡਾਲਰ ਤੋਂ ਜ਼ਿਆਦਾ ਕਮਾਉਂਦਾ ਹੈ, ਜਦੋਂ ਕਿ ਉਸ ਦੇ ਉਸ 'ਤੇ ਦਿਮਾਗੀ ਤੌਰ 'ਤੇ ਕਮਜ਼ੋਰ ਹੋਣ ਦਾ ਲੇਬਲ ਲੱਗਿਆ ਹੋਇਆ ਹੈ।" ਅਸੀਂ ਦੋਵੇਂ ਬੜੀ ਦੇਰ ਤੱਕ ਚੁੱਪ ਰਹੇ। ਹੁਣ ਮੈਨੂੰ ਇਹ ਸਮਝ ਆਉਣ ਲੱਗ ਲੱਗ ਗਈ ਕਿ ਮੈਂ ਆਪਣੇ ਬੱਚਿਆਂ ਨੂੰ ਉਹੀ ਸਲਾਹ ਦੇ ਰਹੀ ਹਾਂ, ਜਿਹੜੀ ਮੈਂ ਮੇਰੇ ਮਾਂ-ਪਿਓ ਨੇ ਮੈਨੂੰ ਦਿੱਤੀ ਸੀ। ਸਾਡੇ ਚਾਰੇ ਪਾਸੇ ਦੀ ਦੁਨੀਆ ਬਦਲ ਰਹੀ ਹੈ, ਪਰ ਸਾਡੀ ਸਲਾਹ ਨਹੀਂ। ਚੰਗੀ ਸਿੱਖਿਆ ਤੇ ਚੰਗੇ ਗ੍ਰੇਡ ਹਾਸਲ ਕਰਨਾ ਹੁਣ ਸਫਲਤਾ ਦੀ ਗਰੰਟੀ ਨਹੀਂ ਰਿਹਾ ਰਹਿ ਗਈ ਸੀ, ਤੇ ਸਾਡੇ ਬੱਚਿਆਂ ਤੋਂ ਇਲਾਵਾ ਇਹ ਗੱਲ ਕਿਸੇ ਹੋਰ ਨੂੰ ਵੀ ਸਮਝ ਵਿੱਚ ਨਹੀਂ ਆ ਸਕੀ। "ਮੰਮੀ," ਉਸ ਨੇ ਅੱਗੇ ਕਿਹਾ, "ਮੈਂ ਤੁਹਾਡੇ ਤੇ ਡੈਡੀ ਵਾਂਗ ਕਰੜੀ ਮਿਹਨਤ ਨਹੀਂ ਕਰਨਾ ਚਾਹੁੰਦਾ। ਤੁਹਾਨੂੰ ਕਾਫ਼ੀ ਪੈਸਾ ਮਿਲਦਾ ਹੈ ਤੇ ਅਸੀਂ ਇੱਕ ਸ਼ਾਨਦਾਰ ਮਕਾਨ ਵਿੱਚ ਵੀ ਰਹਿੰਦੇ ਹਾਂ, ਜਿਸ ਵਿੱਚ ਬੜਾ ਕੀਮਤੀ ਸਮਾਨ ਹੈ। ਜੇਕਰ ਮੈਂ ਤੁਹਾਡੀ ਸਲਾਹ ਮੰਨਾਂਗਾ ਤਾਂ ਮੇਰੇ ਨਾਲ ਵੀ ਤੁਹਾਡੇ ਵਾਂਗ ਹੀ ਹੋਵੇਗਾ। ਮੈਨੂੰ ਵੀ ਜ਼ਿਆਦਾ ਮਿਹਨਤ ਕਰਨੀ ਪਵੇਗੀ ਅਤੇ ਤਾਂ ਜੋ ਮੈਂ ਜ਼ਿਆਦਾ ਟੈਕਸ ਭਰ ਸਕਾਂ ਤੇ ਕਰਜ਼ 'ਚ ਡੁੱਬ ਜਾਵਾਂ। ਇੰਜ ਵੀ ਅੱਜ ਦੀ ਦੁਨੀਆ ਅੰਦਰ ਨੌਕਰੀ ਕਿੱਥੇ ਸੁਰੱਖਿਅਤ ਰਹਿ ਗਈ ਹੈ? ਮੈਂ ਇਹ ਜਾਣਦਾ ਹਾਂ ਕਿ ਨਿੱਕੇ ਤੇ ਠੀਕ ਆਕਾਰ ਦੀ ਫਰਮ ਕਿਸ ਤਰ੍ਹਾਂ ਦੀ ਹੁੰਦੀ ਹੈ। ਮੈਂ ਇਹ ਵੀ ਜਾਣਦਾ ਹਾਂ ਕਿ ਅਜੋਕੇ ਦੌਰ ਵਿੱਚ ਕਾਲਜ ਦੇ ਗ੍ਰੈਜੂਏਟਸ ਨੂੰ ਘੱਟ ਤਨਖ਼ਾਹ ਮਿਲਦੀ ਹੈ, ਜਦੋਂ ਕਿ ਤੁਹਾਡੇ ਜ਼ਮਾਨੇ 'ਚ ਉਹਨਾਂ ਨੂੰ ਜ਼ਿਆਦਾ ਤਨਖ਼ਾਹ ਮਿਲਿਆ ਕਰਦੀ ਸੀ। ਡਾਕਟਰ ਨੂੰ ਦੇਖੋ ਡਾਕਟਰਾਂ ਨੂੰ ਦੇਖੋ। ਉਹ ਹੁਣ ਇਤਨਾ ਪੈਸਾ ਨਹੀਂ ਕਮਾ ਪਾਉਂਦੇ, ਜਿਤਨਾ ਪਹਿਲਾਂ ਕਦੇ ਕਮਾਇਆ ਕਰਦੇ ਸਨ। ਮੈਂ ਆਪਣਾ ਮੈਂ ਜਾਣਦਾ ਹਾਂ ਕਿ ਮੈਂ ਰਿਟਾਇਰਮੈਂਟ ਲਈ ਸਮਾਜਿਕ ਸੁਰੱਖਿਆ ਜਾਂ ਕੰਪਨੀ ਪੈਨਸ਼ਨ ਉੱਤੇ ਭਰੋਸਾ ਨਹੀਂ ਕੀਤਾ ਜਾ ਸਕਦਾ। ਆਪਣੇ ਸਵਾਲਾਂ ਦੇ ਮੈਨੂੰ ਨਵੇਂ ਜਵਾਬ ਚਾਹੀਦੇ ਹਨ।"
ਉਹ ਠੀਕ ਠੀਕ ਸੀ। ਉਸ ਨੂੰ ਨਵੇਂ ਜਵਾਬ ਚਾਹੀਦੇ ਸਨ ਤੇ ਮੈਨੂੰ ਵੀ। ਮੇਰੇ ਮਾਂ-ਪਿਓ ਦੀ ਸਲਾਹ ਉਹਨਾਂ ਲੋਕਾਂ ਲਈ ਠੀਕ ਹੋ ਸਕਦੀ ਸੀ ਜਿਹੜੇ ਉੱਨੀ ਸੌ ਪੰਤਾਲੀ ਤੋਂ ਪਹਿਲਾਂ ਪੈਦਾ ਹੋਏ ਸਨ, ਪਰ ਉਹ ਉਹਨਾਂ ਲੋਕਾਂ ਲਈ ਵਿਨਾਸ਼ਕਾਰੀ ਸਾਬਤ ਹੋ ਸਕਦੀ ਸੀ ਜਿਨ੍ਹਾਂ ਨੇ ਦਿਨ-ਬ-ਦਿਨ ਬਦਲ ਰਹੀ ਦੁਨੀਆ 'ਚ ਜਨਮ ਲਿਆ ਸੀ। ਹੁਣ ਮੈਂ ਆਪਣੇ ਬੱਚਿਆਂ ਨੂੰ ਇਹ ਸਿੱਧੀ ਜਿਹੀ ਗੱਲ ਨਹੀਂ ਸਮਝਾ ਨਹੀਂ ਸੀ ਕਹਿ ਸਕਦੀ, "ਸਕੂਲ ਜਾਓ, ਚੰਗੇ ਗ੍ਰੇਡ ਹਾਸਲ ਕਰੋ ਅਤੇ ਕਿਸੇ ਸੁਰੱਖਿਅਤ ਨੌਕਰੀ ਦੀ ਭਾਲ ਕਰੋ।" ਮੈਂ ਜਾਣਦੀ ਸੀ ਕਿ ਮੈਨੂੰ ਆਪਣੇ ਬੱਚਿਆਂ ਦੀ ਸਿੱਖਿਆ ਨੂੰ ਠੀਕ ਦਿਸ਼ਾ ਦੇਣ ਲਈ ਨਵੇਂ ਤਰੀਕਿਆਂ ਦੀ ਭਾਲ ਕਰਨੀ ਹੋਵੇਗੀ। ਇੱਕ ਮਾਂ ਤੇ ਇੱਕ ਅਕਾਊਂਟੈਂਟ ਹੋਣ ਦੇ ਨਾਤੇ ਮੈਂ ਇਸ ਗੱਲ ਤੋਂ ਪਰੇਸ਼ਾਨ ਸੀ ਕਿ ਸਕੂਲ ਵਿੱਚ ਸਕੂਲ 'ਚ ਬੱਚਿਆਂ ਨੂੰ ਆਰਥਿਕ ਜਾਂ ਵਿੱਤੀ ਸਿੱਖਿਆ ਨਹੀਂ ਦਿੱਤੀ ਜਾਂਦੀ। ਹਾਈ ਸਕੂਲ ਦੀ ਪੜ੍ਹਾਈ ਖ਼ਤਮ ਹੋਣ ਤੋਂ ਪਹਿਲਾਂ ਹੀ ਅੱਜ ਦੇ ਨੌਜਵਾਨਾਂ ਕੋਲ ਆਪਣਾ ਕ੍ਰੈਡਿਟ ਕਾਰਡ ਹੁੰਦਾ ਹੈ। ਇਹ ਗੱਲ ਵੱਖਰੀ ਹੈ ਕਿ ਉਹਨਾਂ ਦੇ ਨੇ ਕਦੇ ਵੀ ਵਿੱਤ ਸੰਬੰਧੀ ਸਿਲੇਬਸ ਵਿੱਚ ਭਾਗ ਨਹੀਂ ਲਿਆ ਹੁੰਦਾ ਤੇ ਉਹਨਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਇਸ 'ਚ ਕਿਵੇਂ ਨਿਵੇਸ਼ ਕੀਤਾ ਜਾਂਦਾ ਹੈ। ਇਸ ਗੱਲ ਦਾ ਗਿਆਨ ਹੋਣਾ ਤਾਂ ਦੂਰ ਦੀ ਕੌੜੀ ਕੌਡੀ ਹੈ ਕਿਉਂਕਿ ਕ੍ਰੈਡਿਟ ਕਾਰਡ 'ਤੇ ਚੱਕਰਵਿੱਧੀ ਵਿਆਜ ਦੀ ਗਣਨਾ ਕਿਵੇਂ ਕੀਤੀ ਜਾਂਦੀ ਹੈ। ਇਸ ਨੂੰ ਆਮ ਭਾਸ਼ਾ 'ਚ ਕਹੀਏ ਤਾਂ ਉਹਨਾਂ ਨੂੰ ਆਰਥਿਕ ਸੰਬੰਧੀ ਸਿੱਖਿਆ ਨਹੀਂ ਮਿਲਦੀ ਤੇ ਇਹ ਗਿਆਨ ਵੀ ਨਹੀਂ ਹੁੰਦਾ ਕਿ ਪੈਸਾ ਕਿਵੇਂ ਕੰਮ ਕਰਦਾ ਹੈ। ਇੰਜ ਉਹ ਦੁਨੀਆ ਦਾ ਸਾਹਮਣਾ ਕਰਨ ਲਈ ਕਦੇ ਵੀ ਤਿਆਰ ਨਹੀਂ ਹੋ ਪਾਉਂਦੇ ਜਿਹੜਾ ਉਹਨਾਂ ਦਾ ਇੰਤਜ਼ਾਰ ਕਰ ਰਹੀ ਹੁੰਦੀ ਹੈ। ਇੱਕ ਇਹੋ ਜਿਹੀ ਦੁਨੀਆ ਜਿਸ 'ਚ ਬੱਚਤ ਤੋਂ ਜ਼ਿਆਦਾ ਮਹੱਤਵ ਖ਼ਰਚ ਨੂੰ ਦਿੱਤਾ ਜਾਂਦਾ ਹੈ। ਜਦੋਂ ਮੇਰਾ ਸਭ ਤੋਂ ਵੱਡਾ ਬੇਟਾ ਕਾਲਜ ਦੇ ਸ਼ੁਰੂਆਤੀ ਦਿਨਾਂ ਦਿਨਾਂ 'ਚ ਆਪਣੇ ਕ੍ਰੈਡਿਟ ਕਾਰਡ ਨੂੰ ਲੈ ਕੇ ਕਰਜ਼ 'ਚ ਡੁੱਬ ਗਿਆ ਤਾਂ ਮੈਂ ਉਸ ਦੇ ਕ੍ਰੈਡਿਟ ਕਾਰਡ ਨੂੰ ਨਸ਼ਟ ਕਰਨ 'ਚ ਉਸ ਦੀ ਸਹਾਇਤਾ ਕੀਤੀ। ਨਾਲ ਹੀ ਮੈਂ ਇਹੋ ਜਿਹੀ ਤਰਕੀਬ ਵੀ ਲੱਭਣ ਲੱਗ ਪਈ ਜਿਸ ਨਾਲ ਮੇਰੇ ਬੱਚਿਆਂ ਨੂੰ ਪੈਸੇ ਦੀ ਸਮਝ ਆ ਸਕੇ। ਪਿਛਲੇ ਸਾਲ ਇੱਕ ਦਿਨ ਮੇਰੇ ਪਤੀ ਨੇ ਮੈਨੂੰ ਆਪਣੇ ਆਫ਼ਿਸ ਤੋਂ ਫ਼ੋਨ ਕੀਤਾ, "ਮੇਰੇ ਸਾਹਮਣੇ ਇੱਕ ਆਦਮੀ ਬੈਠਾ ਹੈ ਤੇ ਮੈਨੂੰ ਲੱਗਦਾ ਹੈ ਕਿ ਤੂੰ ਉਸ ਨੂੰ ਮਿਲਣਾ ਚਾਹੇਂਗੀ।" ਉਹਨਾਂ ਨੇ ਕਿਹਾ, "ਉਸ ਦਾ ਨਾਂ Rabert t kioski ਹੈ। ਉਹ ਇੱਕ ਵਪਾਰੀ ਤੇ ਨਿਵੇਸ਼ਕ ਹਨ। ਉਹ ਇੱਕ ਸਿੱਖਿਅਕ ਉਤਪਾਦ ਦਾ ਪੇਟੈਂਟ ਕਰਵਾਉਣਾ ਚਾਹੁੰਦਾ ਹੈ। ਮੈਨੂੰ ਲੱਗਦਾ ਹੈ ਕਿ ਤੂੰ ਇਸ ਚੀਜ਼ ਦੀ ਤਲਾਸ਼ ਕਰ ਰਹੀ ਸੀ।"
ਜਿਸ ਦੀ ਮੈਨੂੰ ਤਲਾਸ਼ ਸੀ। ਮੇਰਾ ਪਤੀ ਮਾਈਕਲ, ਰਾਬਰਟ ਕਿਯੋਸਕੀ ਦੁਆਰਾ ਬਣਾਏ ਜਾ ਰਹੇ ਨਵੇਂ ਵਿੱਦਿਅਕ ਉਤਪਾਦ ਕੈਸ਼ਫਲੋ ਤੋਂ ਇੰਨਾ ਜ਼ਿਆਦਾ ਪ੍ਰਭਾਵਿਤ ਸਨ ਕਿ ਉਹਨਾਂ ਨੇ ਇਸ ਦੇ ਪਰਖਣ ਲਈ ਸਾਨੂੰ ਬੁਲਾਵਾ ਲਿਆ। ਇਹ ਇੱਕ ਸਿੱਖਿਅਕ ਖੇਡ ਸੀ। ਇਸ ਲਈ ਮੈਂ ਸਥਾਨਕ ਯੂਨੀਵਰਸਿਟੀ 'ਚ ਪੜ੍ਹ ਰਹੀ ਆਪਣੀ ਉੱਨੀ ਸਾਲ ਦੀ ਧੀ ਨੂੰ ਵੀ ਪੁੱਛਿਆ ਕਿ ਉਹ ਮੇਰੇ ਨਾਲ ਚੱਲੇਗੀ। ਉਹ ਤਿਆਰ ਹੋ ਗਈ। ਇਸ ਖੇਡ 'ਚ ਅਸੀਂ ਤਕਰੀਬਨ ਪੰਦਰਾਂ ਪੰਦਰਾਂ ਲੋਕ ਸੀ, ਜਿਹੜੇ ਤਿੰਨ ਸਮੂਹਾਂ 'ਚ ਵੰਡੇ ਹੋਏ ਸਾਂ। ਮਾਈਕਲ ਸਹੀ ਸੀ। ਮੈਂ ਇਸੇ ਤਰ੍ਹਾਂ ਦੇ ਹੀ ਵਿੱਦਿਅਕ ਉਤਪਾਦ ਨੂੰ ਲੱਭ ਰਹੀ ਸੀ। ਇਹ ਕਿਸੇ ਰੰਗੀਨ ਮੋਨੋਪੋਲੀ ਬੋਰਡ ਵਾਂਗ ਲੱਗ ਰਿਹਾ ਸੀ, ਜਿਸ ਦੇ ਵਿਚਕਾਰ ਇੱਕ ਵੱਡਾ ਜਿਹਾ ਚੂਹਾ ਸੀ। ਪਰ ਮੋਨੋਪੋਲੀ ਤੋਂ ਇਹ ਇਸ ਤਰ੍ਹਾਂ ਵੱਖਰਾ ਸੀ ਕਿ ਇਸ 'ਚ ਦੋ ਰਾਹ ਸਨ, ਇੱਕ ਅੰਦਰ ਦਾ ਤੇ ਦੂਜਾ ਬਾਹਰ ਦਾ। ਖੇਡਣ ਦਾ ਉਦੇਸ਼ ਸੀ ਅੰਦਰ ਵਾਲੇ ਰਾਹ ਤੋਂ ਬਾਹਰ ਨੂੰ ਨਿਕਲਣਾ, ਜਿਸ ਨੂੰ ਰਾਬਰਟ ਚੂਹਾ ਦੌੜ ਕਹਿੰਦਾ ਸੀ, ਤੇ ਬਾਹਰੀ ਰਾਹ 'ਤੇ ਪੁੱਜਣਾ ਜਾਂ ਤੇਜ਼ ਰਾਹ ਉੱਤੇ ਜਾਣਾ। ਰਾਬਰਟ ਦੇ ਮੁਤਾਬਿਕ ਤੇਜ਼ ਰਾਹ ਸਾਨੂੰ ਇਹ ਦੱਸਦੀ ਹੈ ਕਿ ਅਸਲ ਜ਼ਿੰਦਗੀ 'ਚ ਅਮੀਰ ਲੋਕ ਕਿਵੇਂ ਪੈਸਿਆਂ ਦਾ ਖੇਡ ਖੇਡਦੇ ਹਨ।